ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰੇ ਬੋਰੇ ਰੇ ਬੋਰੇ ਰੇ ਬਉਰੇ ਰੇ ਬਉਰੇ, ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਜਪੋ ਜੀ। ਘੜੀ ਤੂੰ ਰਾਮ ਨਾਮ ਜਪ ਸੋਈ। ਰੇ ਬਉਰੇ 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 ਰੇ ਬਉਰੇ, ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਜਬ ਲਗ ਤੇਲ ਮੁਖ ਬਾਤੀ, ਜਬ ਲਗ ਤੇਲ ਦੀਵੇ ਮੁਖ ਬਾਤੀ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤਬ ਸੂਝੈ ਤੇਲ ਜਲੈ ਬਾਤੀ ਠਹਿਰਾਨੀ।
ਭਗਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ।
ਸਾਨੂੰ ਸਮਝਾ ਰਹੇ ਹਨ। ਕਹਿੰਦੇ ਹਨ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਏ। ਸਾਧ ਸੰਗਤ, ਕਹਿੰਦੇ ਹਨ ਜਿੰਨੀ ਦੇਰ, ਇੱਕ ਉਦਾਹਰਨ ਦਿੱਤੀ ਹੈ ਦੀਵੇ ਦੀ। ਕਹਿੰਦੇ ਤੁਸੀਂ ਨਿਗਾਹ ਮਾਰਿਓ, ਤੁਸੀਂ ਸਾਰੇ ਬੈਠੇ ਹੋ, ਕਦੀ ਨਾ ਕਦੀ ਤੇ ਦੀਵੇ ਜ਼ਰੂਰ ਬਾਲੇ ਹੋਣਗੇ। ਕਹਿੰਦੇ ਜਦੋਂ ਦੀਵੇ ਦੇ ਮੁਖ ਦੇ ਵਿੱਚ ਬਾਤੀ ਬੱਤੀ ਹੁੰਦੀ ਹੈ ਨਾ, ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਏ। ਦੀਵੇ ਦੇ ਵਿੱਚ ਤੇਲ ਹੈ, ਦੀਵੇ ਵਿੱਚ ਬੱਤੀ ਹੈ, ਕਹਿੰਦੇ ਉਨੀ ਦੇਰ ਸਾਰਾ ਕੁਝ ਨਜ਼ਰ ਆਉਂਦਾ ਹੈ, ਸਾਰਾ ਕੁਝ ਨਜ਼ਰ ਆਵੇਗਾ। ਜੇ ਦੀਵਾ ਬਲ ਰਿਹਾ ਹੈ, ਚਾਨਣ ਹੈ, ਤੇ ਤੁਹਾਨੂੰ ਨਜ਼ਰ ਆਵੇਗਾ ਤੁਹਾਡੇ ਘਰ ਦਾ ਕਿਹੜਾ ਸਮਾਨ ਕਿੱਥੇ ਪਿਆ ਹੈ, ਇੱਕ ਦੂਜੇ ਦਾ ਚਿਹਰਾ ਨਜ਼ਰ ਆਵੇਗਾ। ਕਹਿੰਦੇ ਹਨ, ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਏ। ਕਹਿੰਦੇ ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਏ। ਕਹਿੰਦੇ ਜਦੋਂ ਤੇਲ ਜਲ ਜਾਂਦਾ ਹੈ ਤੇ ਕਹਿੰਦੇ ਜਿਹੜਾ ਦੀਵਾ ਹੈ ਉਹ ਬੁਝ ਜਾਂਦਾ ਹੈ, ਤੇ ਕਹਿੰਦੇ ਫਿਰ ਕੀ ਹੁੰਦਾ ਹੈ? ਸੁੰਨਾ ਮੰਦਰ ਹੋਏ। ਕਹਿੰਦੇ ਘਰ ਦੇ ਵਿੱਚ ਕੁਝ ਨਜ਼ਰ ਨਹੀਂ ਆਉਂਦਾ। ਜਦੋਂ ਦੀਵੇ ਦੇ ਵਿੱਚੋਂ ਤੇਲ ਵਲ ਗਿਆ, ਬੱਤੀ ਸੜ ਗਈ, ਕਹਿੰਦੇ ਚਾਰੇ ਪਾਸੇ ਅੰਧੇਰਾ ਛਾਵੇ ਛਾ ਜਾਏਗਾ, ਕੁਝ ਵੀ ਨਜ਼ਰ ਨਹੀਂ ਆਏਗਾ। ਤੇ ਕਹਿੰਦੇ ਇਸੇ ਤਰ੍ਹਾਂ ਇਹ ਜਿਹੜਾ ਸਰੀਰ ਹੈ, ਸਰੀਰ ਦੇ ਵਿੱਚ ਜਿਹੜੀ ਆਤਮਾ ਜੋਤ ਹੈ ਬਲ ਰਹੀ ਹੈ, ਕਹਿੰਦੇ ਜਦੋਂ ਇਹ ਜੋਤ ਬੁਝ ਗਈ, ਕਹਿੰਦੇ ਜਿਹੜਾ ਤੇਰਾ ਸਰੀਰ ਰੂਪੀ ਮੰਦਰ ਹੈ, ਘਰ ਹੈ, ਕਹਿੰਦੇ ਇਹ ਵੀ ਸੁੰਨਾ ਹੋ ਜਾਵੇਗਾ, ਤੈਨੂੰ ਕੁਝ ਵੀ ਨਜ਼ਰ ਨਹੀਂ ਆਵੇਗਾ। ਤੇਰੇ ਕਿੰਨੇ ਪੁੱਤਰ ਹਨ, ਤੇਰੇ ਬੈਂਕ ਵਿੱਚ ਕਿੰਨੇ ਪੈਸੇ ਹਨ, ਕਹਿੰਦੇ ਕੁਝ ਵੀ ਨਜ਼ਰ ਨਹੀਂ ਆਏਗਾ। ਕਹਿੰਦੇ ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਏ। ਜਬ ਲਗ ਤੇਲ ਦੀਵੇ ਮੁਖ ਬਾਤੀ,
ਜਬ ਲਗ ਤੇਲ ਬਾਤੀ,
ਤਬ ਸੂਝੈ ਸਭ ਕੋਈ।
ਤਬ ਸੂਝੈ
ਤੇਲ ਜਲੇ ਬਾਤੀ ਠਹਿਰਾਨੀ,
ਤੇਲ ਜਲੈ
ਸੁੰਨਾ ਮੰਦਰ ਹੋਈ।
ਸੁੰਨਾ ਮੰਦਰ ਹੋਈ।
ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰੇ ਬਉਰੇ ਰੇ ਬਉਰੇ ਰੇ ਬਉਰੇ ਰੇ ਬਉਰੇ
ਰੇ ਬਉਰੇ ਰੇ ਬਉਰੇ,
ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਕਾਕੀ ਮਾਤ ਪਿਤਾ ਕੋ ਕਾਕੋ,
ਕਾਕੀ ਮਾਤ ਪਿਤਾ ਕੋ ਕਾਕੋ,
ਕਵਣ ਪੁਰਖ ਕੀ ਜੋਈ।
ਕਵਣ ਪੁਰਖ
ਘਟ ਫੂਟੇ ਕੋ ਬਾਤ ਨਾ ਪੂਛੈ,
ਘਟ ਫੂਟੈ ਕੋ ਬਾਤ ਨਾ ਪੂਛੈ,
ਕਾਢੋ ਕਾਢੋ ਹੋਈ।
ਕਾਢੋ ਕਾਢੋ ਹੋਈ।
ਕਬੀਰ ਸਾਹਿਬ ਕਹਿੰਦੇ ਹਨ, ਕਾਕੀ ਮਾਤ ਪਿਤਾ ਕੋ ਕਾਕੋ, ਕਵਣ ਪੁਰਖ ਕੀ ਜੋਈ। ਕਹਿੰਦੇ ਭਲਿਓ, ਇਸ ਸੰਸਾਰ ਦੇ ਵਿੱਚ ਨਿਗਾਹ ਤੇ ਮਾਰੋ। ਕਹਿੰਦੇ ਕੋਈ ਹੈ ਐਸੀ ਮਾਂ, ਕਿਸੇ ਦਾ ਪੁੱਤਰ ਇਸ ਜਹਾਨ ਤੋਂ ਚਲਾ ਗਿਆ ਹੋਵੇ ਤੇ ਉਹ ਉਹਦੀ ਲਾਸ਼ ਨੂੰ ਫੜ ਕੇ ਘਰ ਵਿੱਚ ਰੱਖ ਲਵੇ? ਕੋਈ ਹੈ ਐਸਾ ਪਿਤਾ? ਕਹਿੰਦੇ ਕੋਈ ਹੈ ਐਸੀ ਕੋਈ ਕਿਸੇ ਪੁਰਖ ਦੀ ਔਰਤ, ਜੇ ਬੰਦਾ ਚੜ੍ਹਾਈ ਕੀਤਾ ਹੋਵੇ ਤੇ ਉਹਦੇ ਸਰੀਰ ਨੂੰ ਆਪਣੇ ਘਰ ਦੇ ਵਿੱਚ ਰੱਖ ਲਵੇ? ਨਹੀਂ, ਰੱਖਿਆ ਨਹੀਂ ਜਾ ਸਕਦਾ। ਇਹ ਸਰੀਰ ਨਾਸ਼ਵਾਨ ਹੈ। ਕਹਿੰਦੇ ਹਨ, ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਕਹਿੰਦੇ ਜਦੋਂ ਇਹ ਸਰੀਰ ਰੂਪੀ ਘੜਾ ਭੱਜਣਾ ਹੈ ਤੇ ਕਹਿੰਦੇ ਇਸ ਨੂੰ ਘਰ ਦੇ ਵਿੱਚ ਕੋਈ ਨਹੀਂ ਰੱਖ ਸਕਦਾ। ਕਹਿੰਦੇ ਫਿਰ ਸਾਰੇ ਜਾਣੇ ਕਹਿਣਗੇ ਸਮਾਂ ਬਹੁਤ ਹੋ ਗਿਆ ਹੈ, ਕਾਢੋ ਕਾਢੋ ਹੋਈ। ਕਹਿੰਦੇ ਹਰ ਇੱਕ ਨੇ ਇਹ ਗੱਲ ਕਹਿਣੀ ਹੈ, ਸਮਾਂ ਵੀ ਬਤੀਤ ਹੋ ਰਿਹਾ ਹੈ, ਸਰੀਰ ਜਿਹੜਾ ਹੈ ਇਹ ਖਰਾਬ ਹੋ ਰਿਹਾ ਹੈ, ਜਲਦੀ ਕਰੋ, ਸਮਾਂ ਜਾ ਰਿਹਾ ਹੈ। ਕੋਈ ਹੈ ਐਸਾ ਮਾਂ, ਕੋਈ ਹੈ ਐਸਾ ਪਿਓ, ਕੋਈ ਹੈ ਐਸੀ ਔਰਤ ਜਿਹੜੀ ਸਰੀਰ ਨੂੰ ਘਰ ਦੇ ਵਿੱਚ ਰੱਖ ਸਕੇ? ਕਾਕੀ ਮਾਤ ਪਿਤਾ ਕੋ ਕਾਕੋ,
ਕਾਕੀ ਮਾਤ ਪਿਤਾ ਕੋ ਕਾਕੋ,
ਕਵਨ ਪੁਰਖ ਕੀ ਜੋਈ।
ਕਵਨ ਪੁਰਖ ਕੀ ਜੋਈ।
ਕਾਟ ਫੂਟੇ ਕੋ ਬਾਤ ਨ ਪੂਛੈ। ਕਾਟੋ ਕਾਟੋ ਹੋਈ।
ਕਾਟੋ ਹੋਈ।
ਕਹਿੰਦੇ ਰੇ ਬਉਰੇ ਤੋਹੇ ਘਰੀ ਨਾ ਰਾਖੈ ਕੋਈ। ਕਹਿੰਦੇ ਹੇ ਕਮਲੇ ਮਨੁੱਖ, ਕਹਿੰਦੇ ਤੈਨੂੰ ਇੱਕ ਘੜੀ ਵੀ ਕਿਸੇ ਨੇ ਨਹੀਂ ਰੱਖਣਾ ਆਪਣੇ ਘਰ ਦੇ ਵਿੱਚ। ਕਹਿੰਦੇ ਤੂੰ ਕੀ ਸੋਚ ਕੇ ਤੁਰ ਫਿਰ ਰਿਹਾ ਹੈ? ਕਹਿੰਦੇ ਇਹ ਜਿਹੜਾ ਸਰੀਰ ਰੂਪੀ ਘੜਾ ਕਿਸੇ ਦਾ ਕੋਈ ਨਹੀਂ ਪਤਾ ਕਦੋਂ ਭੱਜ ਜਾਵੇ। ਕਿਸੇ ਦਾ ਬਚਪਨ ਵਿੱਚ ਭੱਜ ਜਾਂਦਾ ਹੈ, ਕਿਸੇ ਦਾ ਭਰ ਜਵਾਨੀ 'ਚ ਭੱਜ ਜਾਂਦਾ ਹੈ। ਪਰ ਕਹਿੰਦੇ ਇਹ ਗੱਲ ਪੱਕੀ ਹੈ, ਰੇ ਬਉਰੇ ਤੋਹੇ ਘਰੀ ਨਾ ਰਾਖੈ ਕੋਈ। ਕਹਿੰਦੇ ਤੂੰ ਰਾਮ ਨਾਮ ਜਪ ਸੋਈ। ਕਹਿੰਦੇ ਜਿੰਨੀ ਦੇਰ ਤੂੰ ਇਸ ਸਰੀਰ ਦੇ ਵਿੱਚ ਤੇਰੀ ਜੋਤ ਹੈ, ਕਹਿੰਦੇ ਤੂੰ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਸਾਂਝ ਪਾਇਆ ਕਰ, ਉਹਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਕਰ। ਤੋਹੇ ਘੜੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹੇ ਘੜੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਦੇਹੁਰੀ ਬੈਠੀ ਮਾਤਾ ਰੋਵੇ, ਖਟੀਆਂ ਲੈ ਗਏ ਭਾਈ। ਲੱਟ ਛਿਟਕਾਏ ਤਿਰਿਆ ਰੋਵੇ, ਹੱਸ ਕੇ ਲਗਾਈ। ਕਹਿੰਦੇ ਭਾਈ ਤੁਸੀਂ ਇਸ ਸੰਸਾਰ ਦੇ ਵਿੱਚ ਵਿਚਰਦੇ ਹੋ, ਕਹਿੰਦੇ ਤੁਸੀਂ ਵੇਖਿਆ ਹੋਵੇਗਾ, ਕਹਿੰਦੇ ਦੁਹਰੀ ਬੈਠੀ ਮਾਤਾ ਰੋਵੇ ਖਟੀਆ ਲੈ ਕੇ ਭਾਈ। ਕਹਿੰਦੇ ਤੁਸੀਂ ਵੇਖਿਆ ਹੋਵੇਗਾ ਮਾਂ ਵਿਹੜੇ ਦੇ ਵਿੱਚ ਰੋਂਦੀ ਰਹਿ ਜਾਂਦੀ ਹੈ, ਚਾਰ ਬੰਦੇ ਆਉਂਦੇ ਹਨ, ਕਹਿੰਦੇ ਉਹ ਸਰੀਰ ਨੂੰ ਚੁੱਕ ਕੇ ਲੈ ਜਾਂਦੇ ਹਨ। ਜਿਹੜੇ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ, ਜਿਹੜਾ ਸਰੀਰ ਧਰਤੀ ਦੇ ਉੱਤੇ ਡਿੱਗ ਪਿਆ, ਕਹਿੰਦੇ ਮਾਂ ਰੋਂਦੀ ਰਹਿ ਜਾਂਦੀ ਹੈ। ਦੇਹਰੀ ਬੈਠੀ ਮਾਤਾ ਰੋਵੇ ਖਟੀਆ ਲੈ ਗਏ ਭਾਈ। ਕਹਿੰਦੇ ਚਾਰ ਬੰਦੇ ਆਉਂਦੇ ਹਨ, ਖਟੀਆਂ ਨੂੰ ਚੁੱਕ ਕੇ ਲੈ ਜਾਂਦੇ ਹਨ। ਕਹਿੰਦੇ ਲੱਟ ਛਿਟਕਾਏ ਤ੍ਰਿਆ ਰੋਵੇ, ਹੰਸ ਅਕੇਲਾ ਜਾਈ। ਕਹਿੰਦੇ ਲੱਟ ਛਿਟਕਾ ਕੇ, ਕਹਿੰਦੇ ਬਾਲ ਖੁੱਲੇ ਹੁੰਦੇ ਹਨ, ਕਹਿੰਦੇ ਉਸ ਮਨੁੱਖ ਦੀ ਔਰਤ ਦੇ, ਤੇ ਕਹਿੰਦੇ ਪਰ ਕੋਈ ਨਹੀਂ ਉੱਥੇ ਰੋਕ ਸਕਦਾ। ਕਹਿੰਦੇ ਜਿਹੜਾ ਉਹ ਹੰਸ ਹੈ, ਕਹਿੰਦੇ ਉਹਨੂੰ ਇਕੱਲਿਆਂ ਹੀ ਜਾਣਾ ਪਵੇਗਾ। ਜਿਹੜਾ ਅਗਲਾ ਪੈਂਡਾ ਹੈ, ਕਹਿੰਦੇ ਹੰਸ ਨੂੰ ਇਕੱਲਾ ਹੀ ਤੈਅ ਕਰਨਾ ਪਵੇਗਾ। ਦੇਹੁਰੀ ਬੈਠੀ ਮਾਤਾ ਰੋਵੇ, ਬੈਠੀ ਮਾਤਾ ਰੋਵੇ, ਦੇਹੁਰੀ ਬੈਠੀ ਮਾਤਾ ਰੋਵੇ, ਖੱਟੀਆਂ ਲੈ ਗਏ ਭਾਈ। ਲੱਟ ਛਿਟਕਾਏ ਤਿਰਿਆ ਰੋਵੇ, ਹੰਸ ਅਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਪੈਸਾ ਘਰ ਕੇ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਜਮ ਨਹੀਂ ਹਟੈ ਗੁਸਾਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰੇ ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ, ਤੋਹਿ ਘੜੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ, ਤੋਹਿ ਘਰੀ ਨ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ।